ਸੰਯੁਕਤ ਕਿਸਾਨ ਮੋਰਚਾ ਵੱਲੋਂ ਪੰਜਾਬ ਭਰ 'ਚ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਅੱਜ ਪਟਿਆਲਾ ਰੇਲਵੇ ਸਟੇਸ਼ਨ ਤੇ ਪਟਿਆਲਾ ਪੁਲਿਸ ਅਤੇ ਜੀਆਰਪੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੀ ਹਾਂ, ਜੀਆਰਪੀ ਅਤੇ ਰੇਲਵੇ ਪੁਲਿਸ ਦੇ ਮੁਲਾਜ਼ਮਾਂ ਨੂੰ ਭਾਰੀ ਮਾਤਰਾ 'ਚ ਤਾਇਨਾਤ ਕੀਤਾ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਵਿੱਚ ਕੁਝ ਬੰਦਿਆਂ ਵੱਲੋਂ ਰੇਲ ਰੋਕੋ ਅੰਦੋਲਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਅੱਜ ਅਸੀਂ ਪਟਿਆਲਾ ਦੇ ਰੇਲਵੇ ਸਟੇਸ਼ਨ ਪਹੁੰਚੇ ਹਾਂ ਤੇ ਸਾਡਾ ਇਹ ਅੰਦੋਲਨ ਅੱਜ ਬਾਰਾਂ ਤੋਂ ਸ਼ਾਮ ਚਾਰ ਵਜੇ ਤੱਕ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ।
ਸਰ, ਅੱਜ ਕਾਲ ਦਿੱਤੀ ਗਈ ਹੈ ਕਿ ਦੋ ਤੋਂ ਬਾਰਾਂ ਤੋਂ ਚਾਰ ਲੋਕਾਂ ਨੇ, ਕਿੱਦਾਂ ਦੀ ਰਣਨੀਤੀ ਹੈ?
ਅੱਜ ਜਿਹੜਾ ਸਾਡੇ ਦੋ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਪੂਰੇ ਦੇਸ਼ ਦੇ ਵਿੱਚ ਰੇਲ ਰੋਕੋ ਅੰਦੋਲਨ ਦਾ ਸੱਦਾ ਦਿੱਤਾ ਬਾਰਾਂ ਤੋਂ ਚਾਰ ਵਜੇ ਤੱਕ। ਸਾਡੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਅੱਜ ਸਤਾਈਵੇਂ ਦਿਨ ਦੇ ਵਿੱਚ ਮੋਰਚੇ ਚੱਲ ਰਿਹਾ, ਉਹਨੂੰ ਤਕੜਾ ਕਰਨ ਵਾਸਤੇ ਆਪਦੀਆਂ ਮੰਗਾਂ ਜਿੰਨੀਆਂ ਅਸੀਂ ਲੈ ਕੇ ਬੈਠੇ ਹਾਂ ਉਹਨਾਂ ਨੂੰ ਮਨਵਾਉਣ ਵਾਸਤੇ ਕੇਂਦਰ ਸਰਕਾਰ ਨਾਲ ਸੰਬੰਧਿਤ ਵੱਡਾ ਅਦਾਰਾ ਰੇਲਵੇ ਦਾ ਜੁੜਦਾ। ਅੱਜ ਚਾਰ ਘੰਟੇ ਅਸੀਂ ਰੇਲਾਂ ਰੋਕ ਕੇ ਆਪਦੀਆਂ ਮੰਗਾਂ ਮਨਵਾਉਣ ਵਾਲੇ ਪਾਸੇ ਸੰਘਰਸ਼ ਨੂੰ ਤੇਜ਼ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਸੰਘਰਸ਼ ਤੇਜ਼ ਹੁੰਦਾ ਜਾਵੇ।
ਕਿੰਨੇ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ ਪਟਿਆਲਾ ਦੇ ਵਿੱਚ?
ਅੱਜ ਪਟਿਆਲੇ ਦੇ ਵਿੱਚ ਸਾਡੀਆਂ ਕਿਸਾਨ ਮਜ਼ਦੂਰ ਮੋਰਚੇ ਨਾਲ ਸੰਬੰਧਿਤ ਤੇ ਗੈਰ ਰਾਜਨੀਤਿਕ ਮੋਰਚੇ ਨਾਲ ਸੰਬੰਧਿਤ ਜਿੰਨੀਆਂ ਜਥੇਬੰਦੀਆਂ ਉਹ ਤਕਰੀਬਨ ਸਾਰੀਆਂ ਇਸ ਪੁਆਇੰਟ ਦੇ ਉੱਤੇ ਹਾਜ਼ਰ ਹੋਣਗੀਆਂ ਤੇ ਵੱਖਰੇ ਵੱਖਰੇ ਪੁਆਇੰਟ ਜਿਹੜੇ ਪੰਜਾਬ ਦੇ ਵਿੱਚ ਚੁਣੇ ਹੋਏ ਨੇ ਉੱਥੇ ਵੀ ਸਾਡੀਆਂ ਸਾਰੀਆਂ ਜਥੇਬੰਦੀਆਂ।
ਪਟਿਆਲਾ ਜ਼ਿਲ੍ਹੇ ਦੇ ਕਿਹੜੇ ਕਿਹੜੇ ਮੇਨ ਸਟੇਸ਼ਨ ਹੋਣਗੇ ਜਿਨ੍ਹਾਂ ਦੇ
ਪਟਿਆਲੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਸਾਡਾ ਅੱਜ ਮੇਨ ਪੁਆਇੰਟ ਪਟਿਆਲਾ ਸਟੇਸ਼ਨ ਹੈ ਤੇ ਇੱਕ ਸ਼ੰਭੂ ਦੇ ਉੱਤੇ ਆ, ਤੇ ਕੁਝ ਹੋਰ ਸਾਡੀਆਂ ਜਥੇਬੰਦੀਆਂ ਭਰਾਤਰੀ ਜਿਹੜੀਆਂ ਸਹਿਯੋਗ ਦੇ ਵਿੱਚ ਆ ਉਹ ਵੀ ਇੱਕ ਸਟੇਸ਼ਨ ਦੇ ਉੱਤੇ ਕਰ ਰਹੀਆਂ, ਤੇ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਸੱਠ ਦੇ ਲਗਭਗ ਥਾਵਾਂ ਤੇ ਇਹ ਰੇਲਾਂ ਰੋਕੀਆਂ ਜਾ ਰਹੀਆਂ ਤੇ ਪੂਰੇ ਦੇਸ਼ ਦੇ ਵਿੱਚ ਇਹ ਫੈਸਲਾ ਜਿਹੜਾ ਲਿਆ ਗਿਆ ਕੇਂਦਰ ਸਰਕਾਰ ਦੇ ਖਿਲਾਫ ਉਹ ਲੋਕ ਲਾਗੂ ਕਰ ਰਹੇ ਆ।
ਦਿਲ ਗੱਲ ਕਰੀਏ ਦਿੱਲੀ ਕੂਚ ਨੂੰ ਲੈ ਕੇ ਕੀ ਰਣਨੀਤੀ ਹੈ?
ਦੇਖੋ, ਦਿੱਲੀ ਕੂਚ ਨੂੰ ਲੈ ਕੇ ਜਿਹੜੀ ਰਣਨੀਤੀ ਹੈ, ਕਿਉਂਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ ਲਗਾਤਾਰ, ਅੱਜ ਸਤਾਈਵੇਂ ਦਿਨ ਦੇ ਵਿੱਚ ਬੈਠੇ ਹਾਂ ਤੇ ਸ਼ਾਂਤਮਈ ਤਰੀਕੇ ਨਾਲ ਅਸੀਂ ਦਿੱਲੀ ਜਾਣ ਦਾ ਤੇਰਾਂ ਫਰ ਫਰਵਰੀ ਨੂੰ ਸੱਦਾ ਦਿੱਤਾ ਹੋਇਆ ਸੀਗਾ। ਉਹਦੇ ਵਿੱਚ ਕੇਂਦਰ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਮਤਲਬ ਵੱਡੇ ਪੱਧਰ ਤੇ ਬੈਰੀਕੇਡਿੰਗ ਲਾ ਕੇ ਇੱਕ ਨਕਸ਼ਾ ਸਾਨੂੰ ਹੋਰ ਦਿਖਾ ਕੇ ਕਿ ਦਿੱਲੀ ਜਿਹੜੀ ਰਾਜਧਾਨੀ ਆ ਉਹ ਪੰਜਾਬ ਦਾ ਹਿੱਸਾ ਨਹੀਂ, ਪੰਜਾਬ ਦਾ ਉਹਦੇ ਵਿੱਚ ਕੁਛ ਹਿੱਸਾ ਨਹੀਂ ਕਿ ਪੰਜਾਬ ਦੇ ਲੋਕ ਦਿੱਲੀ ਨਹੀਂ ਆ ਜਾਂਦੇ। ਵੱਡੇ ਜਿੱਡੇ ਵੱਡੇ ਉਹਨਾਂ ਨੇ ਰੋਕਾਂ ਲਾਈਆਂ ਹੋਈਆਂ, ਉਹਨਾਂ ਦੀ ਹਾਲਤ ਦੇਖਦੇ ਹੋਏ, ਕਿਉਂਕਿ ਅਸੀਂ ਤੋੜਨੇ ਵੀ ਬਾਰਡਰ ਹੈਗੇ ਸੀ, ਪਹਿਲੇ ਦਿਨ ਤੇਰਾਂ ਫਰਵਰੀ ਨੂੰ ਅਸੀਂ ਜੱਦੋ ਜਹਿਦ ਵੀ ਹੋਈ ਆ ਤੇ ਉਸ ਤੋਂ ਬਾਅਦ ਜਿਹੋ ਜਿਹੀ ਹਾਲਤ ਹੈ ਕਿ ਅਸੀਂ ਕਿਸੇ ਨੌਜਵਾਨ ਦਾ ਜਾਂ ਸਾਡੇ ਬਜ਼ੁਰਗਾਂ ਦਾ ਜਿੰਨੇ ਜਥੇਬੰਦੀਆਂ ਨਾਲ ਜਾਂ ਹੋਰ ਸਾਡੇ ਭਾਈਚਾਰਾ ਆਉਂਦਾ ਕਿਸੇ ਦਾ ਨੁਕਸਾਨ ਨਾ ਕਰਾਈਏ, ਤਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ ਤੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣ ਦਾ ਤਾਂ ਸਾਡਾ ਹੈਗਾ, ਪਰ ਜਿੰਨਾ ਸਮਾਂ ਕੇਂਦਰ ਸਰਕਾਰ ਉਹਨਾਂ ਬਾਰਡਰਾਂ ਨੂੰ ਨਹੀਂ ਖੋਲ੍ਹ ਦਿੰਦੀ ਓਨਾ ਸਮਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਇਹਨਾਂ ਬਾਰਡਰਾਂ ਤੇ ਆਪਦਾ ਮੋਰਚਾ ਜਮਾ ਕੇ ਬੈਠਾਂਗੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।